ਔਰ ਇਕ ਮਾਂਗੂ ਭਗਤੀ ਚਿੰਤਾਮਣੀ।
ਇੱਕ ਕਹਿੰਦੇ ਹੋਰ ਭਗਤੀ ਮੰਗਦਾ ਮੈਂ, ਉਹ ਕੀ ਹੈ? ਚਿੰਤਾ ਬੜੀ, ਜਿਹੜੀ ਚਿੰਤਾ ਨਾ, ਇਹਦੀ ਨਾਸ ਕਰਨ ਵਾਲੀ, ਹਰ ਕਿਸਮ ਦੀ ਚਿੰਤਾ ਦਾ ਨਾਸ ਕਰਨ ਵਾਲੀ ਭਗਤੀ। ਇਹ ਚਿੰਤਾ ਦਾ ਨਾਸ ਕਰਨ ਵਾਲੀ ਚਿੰਤਾ ਬੜੀ ਭਗਤੀ ਹੈ। ਚਿੰਤਾ ਦਾ ਨਾਸ ਕਰਦੀ ਹੈ। ਭਰਮ ਦਾ ਨਾਸ ਹੋ ਗਿਆ, ਚਿੰਤਾ ਦਾ ਨਾਸ ਹੋ ਗਿਆ, ਗਿਆਨ ਪਿਆ ਤਾਂ ਭਰਮ ਨਾਸ। ਜਿੰਨਾ ਚਿਰ ਚਿੰਤਾ ਹੈ ਓਨਾ ਚਿਰ ਹੰਕਾਰ। ਜੇ ਚਿੰਤਾ ਨਹੀਂ ਨਾ ਹੈਗੀ ਫਿਰ ਸਮਝੋ ਹੰਕਾਰ ਨਹੀਂ ਹੈ। ਚਿੰਤਾ ਦਾ ਧਿਆਨ ਰੱਖਣਾ ਸੀ, ਹੰਕਾਰ ਦਾ ਧਿਆਨ ਰੱਖਣ ਦੀ ਲੋੜ ਨਹੀਂ ਹੈ। ਹੰਕਾਰ ਦਾ ਨਹੀਂ ਪਤਾ ਲੱਗਣਾ, ਕ੍ਰੋਧ ਦਾ ਵੀ ਰੱਖਣ ਦੀ ਲੋੜ ਨਹੀਂ ਹੈ ਧਿਆਨ ਬਹੁਤਾ। ਇੱਕੋ ਹੀ ਧਿਆਨ ਰੱਖਣਾ ਚਿੰਤਾ ਦਾ। ਜੇ ਚਿੰਤਾ ਹੈ ਤਾਂ ਹੁਕਮ ਦੇ ਵਿੱਚ ਨਹੀਂ, ਭਾਣਾ ਨਹੀਂ ਮੰਨਦਾ। ਜੇ ਭਾਣਾ ਮੰਨਣ 'ਚ ਕਮੀ ਚਿੰਤਾ ਪੈਦਾ ਕਰਦੀ ਹੈ। ਬਸ ਇੱਕੋ ਹੀ ਧਿਆਨ ਚਿੰਤਾ ਦਾ ਰੱਖ ਲਓ, ਸਾਰੀ ਬਿਮਾਰੀਆਂ ਦੂਰ ਹੋ ਜਾਂਦੀਆਂ। ਇਸ ਕਰਕੇ ਚਿੰਤਾ ਬੜੀ ਭਗਤੀ ਹੈ। ਜੇ ਚਿੰਤਾ ਹੈ ਨਹੀਂ ਤਾਂ ਲੋਭ ਵੀ ਹੈ ਨਹੀਂ। ਲੋਭ ਦੀ ਪੂਰਤੀ ਦੀ ਚਿੰਤਾ ਹੋ ਜਾਂਦੀ ਹੈ, ਨੁਕਸਾਨ ਦੀ ਚਿੰਤਾ ਹੋ ਜੂਗੀ, ਨਫੇ ਦੀ ਚਿੰਤਾ ਹੋ ਜੂਗੀ। ਚਿੰਤਾ ਕੱਲੀ ਹੋਈ ਦੇ ਵਿੱਚ ਸਾਰੇ ਸਮਾ ਜਾਂਦੇ ਨੇ ਆ ਕੇ। ਜਿਹਨੇ ਸਾਰੇ ਗੁਣ ਔਗਣ ਨੇ ਚਿੰਤਾ 'ਚ ਸਮਾ ਜਾਂਦੇ ਨੇ। ਚਿੰਤਾ ਮਾਰ ਲਈ, ਸਾਰੇ ਗੁਣ ਪੈਦਾ ਹੋ ਗਏ, ਔਗਣ ਸਾਰੇ ਖਤਮ ਹੋ ਗਏ। ਜਿੰਨਾ ਚਿਰ ਹੰਕਾਰ ਹੈ ਚਿੰਤਾ ਹੈ। ਚਿੰਤਾ ਦਾ ਸਾਨੂੰ ਪਤਾ ਲੱਗੂਗਾ, ਚਿੰਤਾ ਮਹਿਸੂਸ ਹੋ ਕਰ, ਕੁਝ ਵੀ ਮਹਿਸੂਸ ਨਹੀਂ ਹੋਣਾ, ਲੋਭ ਮਹਿਸੂਸ ਨਹੀਂ ਹੋਣਾ, ਕ੍ਰੋਧ ਮਹਿਸੂਸ ਨਹੀਂ ਹੋਣਾ, ਮੋਹ ਮਹਿਸੂਸ ਨਹੀਂ ਹੋਣਾ, ਹੰਕਾਰ ਮਹਿਸੂਸ ਨਹੀਂ ਹੋਣਾ। ਮਹਿਸੂਸ ਕੀ ਹੋਊ? ਚਿੰਤਾ। ਚਿੰਤਾ ਕੇ ਹਉਮੈ ਦਾ ਕੰਡਾ ਹੁੰਦਾ, ਤੇ ਅੰਦਰ ਹਉਮੈ ਕੰਡਾ।
ਕੰਡਾ ਹੈ।
ਇਹ ਕੰਡਾ ਚੁਭਦਾ, ਇਹ ਜੜ ਹੈ ਦਰਖਤ ਦੀ। ਉਹ ਜਿਹੜੇ ਦਰਖਤ ਹੈ ਨਾ ਉੱਤੇ ਸਾਰਾ ਇਹ ਪੰਜੇ ਵਿਕਾਰਾਂ ਦਾ, ਉਹਦੀ ਜੜ ਹੈ ਚਿੰਤਾ। ਜੜ ਧਰਤੀ 'ਚ ਹਿਰਦੇ 'ਚ ਜੜ ਜੜ ਚੱਲਦੀ ਹੈ, ਦਰਖਤ ਵੱਧਦਾ, ਧਰਤੀ ਨੂੰ ਪੁੱਛੋ ਜੜ ਪਾੜਦੀ ਹੈ, ਧਰਤੀ ਦੇ ਹਿਰਦੇ 'ਚ ਖੁੱਭਦੀ ਹੈ। ਜਿਵੇਂ ਕੰਡਾ ਖੁੱਭਦਾ ਹੈ, ਜੜ ਖੁੱਭਦੀ ਹੈ ਧਰਤੀ 'ਚ। ਚਿੰਤਾ ਸਰਵ ਵਿਕਾਰਾਂ ਦੇ ਦਰਖਤ ਦਾ ਰਿਐਕਸ਼ਨ ਹੈ।
ਉਧਰ ਦਰਖਤ ਵਧ ਰਿਹਾ, ਉਧਰ ਚਿੰਤਾ ਵਧ ਰਹੀ ਹੈ। ਜੈ ਕਰੇ ਜਿਸ ਕੈ ਬਹੁਤ ਤਿਸੈ ਕਰੇ
ਚਿੰਤਾ।
ਚਿੰਤਾ।
ਚਿੰਤਾ। ਜਿੱਥੇ ਮਾਇਆ ਜ਼ਿਆਦਾ ਉੱਥੇ ਚਿੰਤਾ ਜ਼ਿਆਦਾ, ਮਾਇਆ ਜ਼ਿਆਦਾ ਚਿੰਤਾ ਜ਼ਿਆਦਾ, ਮਾਇਆ ਜ਼ਿਆਦਾ ਹੰਕਾਰ ਜ਼ਿਆਦਾ, ਮਾਇਆ ਜ਼ਿਆਦਾ ਲੋਭ ਜ਼ਿਆਦਾ, ਮਾਇਆ ਜ਼ਿਆਦਾ ਮੋਹ ਜ਼ਿਆਦਾ ਮਾਇਆ ਦਾ, ਪਰ ਚਿੰਤਾ ਜ਼ਿਆਦਾ ਉੱਥੇ ਹੀ ਹੈ। ਚਿੰਤਾ ਦਾ ਇਲਾਜ ਕਰਨਾ, ਚਿੰਤਾ ਦਾ ਇਲਾਜ ਕੇ ਭਾਣੇ 'ਚ ਰਹਿਣਾ। ਜੋ ਹੋ ਗਿਆ ਹੋ ਰਿਹਾ ਸਭ ਤੇਰਾ ਭਾਣਾ, ਉਹਨੂੰ ਮਿੱਠਾ ਕਰਕੇ ਮੰਨਣੇ ਦੇ ਵਿੱਚ ਚਿੰਤਾ ਖਤਮ। ਬਾਕੀ ਹੋਰ ਕੋਈ ਇਲਾਜ ਨਹੀਂ ਚਿੰਤਾ ਦਾ, ਹੋਰ ਕੋਈ ਇਲਾਜ ਨਹੀਂ। ਚਿੰਤਾ ਦਾ ਇਲਾਜ ਹੈ ਗਿਆਨ।